ਕੱਲ ਇੱਕ ਬੜੀ ਦੁਖਦ ਖਬਰ ਜਿਹੜੀ ਹੈ ਉਹ ਸੁਣਨ ਨੂੰ ਮਿਲੀ ਹੈ ਇੱਕ ਪਾਸੇ ਵਪਾਰਕ ਦ੍ਰਿਸ਼ਟੀਕੋਣ ਤੋਂ ਭਾਰਤ ਤੇ ਪਾਕਿਸਤਾਨ ਦਰਮਿਆਨ ਮੈਚ ਹੋ ਰਿਹਾ ਤੇ ਦੂਜੇ ਪਾਸੇ ਭਾਰਤ ਸਰਕਾਰ ਵੱਲੋਂ ਸਿੱਖਾਂ ਦੇ ਧਾਰਮਿਕ ਅਧਿਕਾਰ ਦੇ ਉੱਤੇ ਵੱਡਾ ਜਿਹੜਾ ਉਹ ਡਾਕਾ ਮਾਰਿਆ ਗਿਆ ਹਰ ਸਾਲ ਗੁਰਪਰਬ ਮਨਾਉਣ ਵਾਸਤੇ ਸ੍ਰੀ ਨਨਕਾਣਾ ਸਾਹਿਬ ਭਾਰਤ ਤੋਂ ਸਿੱਖ ਯਾਤਰੀਆਂ ਦਾ ਜਥਾ ਜਾਂਦਾ ਹੈ ਉਸ ਜਥੇ ਦੇ ਉੱਤੇ ਪਾਬੰਦੀ ਲਗਾ ਦਿੱਤੀ ਗਈ ਹੈ 1965 ਔਰ 71 ਦੀਆਂ جنگਾਂ ਹੋਈਆਂ ਨੇ ਪਾਕਿਸਤਾਨ ਦੇ ਦਰਮਿਆਨ ਕਾਰਗਲ ਦੀ جنگ ਵੀ ਹੋਈ ਹੈ ਉਸ ਦੌਰ ਦੇ ਵਿੱਚ ਵੀ ਜਿਹੜੀ ਹੈ ਇਹ ਪਾਬੰਦੀ ਨਹੀਂ ਲਗਾਈ ਗਈ ਕਿ ਕਿੰਦੀ ਕਮਾਲ ਦੀ ਗੱਲ ਹੈ ਏਜੰਸੀਆਂ ਜਿਹੜੀਆਂ ਨੇ ਉਹ ਸਰਕਾਰ ਨੂੰ ਮਿਸਲੀਡ ਕਰਦੀਆਂ ਨੇ ਔਰ ਸਿੱਖਾਂ ਦੇ ਜਜ਼ਬਾਤਾਂ ਦੇ ਨਾਲ ਖੇਡਿਆ ਜਾਂਦਾ ਹੈ ਸਿੱਖਾਂ ਦੇ ਧਾਰਮਿਕ ਅਧਿਕਾਰ ਜਿਹੜੇ ਨੇ ਉਹ ਖਤਮ ਕੀਤੇ ਜਾਂਦੇ ਨੇ ਮੁਕਾਇਏ ਜਾਂਦੇ ਨੇ ਮੁਸਲਮਾਨਾਂ ਨੂੰ ਹਜਤ ਤੋਂ ਜਾਣੋਂ ਨਹੀਂ ਰੋਕਿਆ ਜਾ ਸਕਦਾ ਹਿੰਦੂਆਂ ਨੂੰ ਮੰਦਰਾਂ ਦੇ ਦਰਸ਼ਨ ਕਰਨ ਤੋਂ ਨਹੀਂ ਰੋਕਿਆ ਜਾ ਸਕਦਾ ਔਰ ਸੁਣਦੇ ਆ ਕਿ ਮੁਗਲ ਕਾਲ ਦੇ ਵਿੱਚ ਹਿੰਦੂਆਂ ਨੂੰ ਉਹਨਾਂ ਦੇ ਧਾਰਮਿਕ ਸਥਾਨਾਂ ਦੀ ਯਾਤਰਾ ਤੋਂ ਜਿਹੜਾ ਹੈ ਉਹ ਰੋਕਿਆ ਜਾਂਦਾ ਸੀ ਜਜ਼ੀਆ ਵਸੂਲੇ ਜਾਂਦਾ ਸੀ ਪਰ ਸ਼ਾਇਦ ਇੰਨੀ ਨਰਦਾਈਤਾ ਜਿਹੜੀ ਹੈ ਉਹ ਵੀ ਨਾ ਵਿਖਾਉਂਦੇ ਹੁਣ ਜਿੰਨੀ ਨਰਦਾਈਤਾ ਭਾਰਤ ਸਰਕਾਰ ਨੇ ਸਿੱਖਾਂ ਦੇ ਪ੍ਰਤੀ ਦਿਖਾਈ ਹੈ ਕੀ ਕਰਦੇ ਨੇ ਸਿੱਖ ਜਾ ਕੇ ਉੱਥੇ ਮੱਥਾ ਟੇਕਦੇ ਨੇ ਕੜਾ ਪ੍ਰਸ਼ਾਦ ਦੀ ਦੇਖ ਕਰਾਉਂਦੇ ਨੇ ਉੱਥੇ ਕੀਰਤਨ ਸੁਣਦੇ ਨੇ ਆਪਣੇ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੇ ਦਰਸ਼ਨ ਦੀਦਾਰੇ ਕਰਕੇ ਅੱਖਾਂ ਨਮ ਕਰ ਲੈਂਦੇ ਨੇ ਆਪਣੇ ਵਿਛੜੇ ਗੁਰ ਧਾਮਾਂ ਤੇ ਜਾ ਕੇ ਥੋੜਾ ਸਕੂਨ ਹਾਸਲ ਕਰਦੇ ਨੇ ਕੀ ਸਿੱਖ ਇਹਦੇ ਵੀ ਅਧਿਕਾਰੀ ਨਹੀਂ ਰਹਿ ਗਏ ਕਰਤਾਰਪੁਰ ਸਾਹਿਬ ਕੋਰੀਡੋਰ ਜੰਗ ਦੀ ਆੜ ਦੇ ਵਿੱਚ ਇਹਨਾਂ ਨੇ ਬੰਦ ਕਰਤਾ ਔਰ ਉਹਨੂੰ ਖੋਲਣ ਦਾ ਇਹ ਨਾ ਨਹੀਂ ਲੈ ਰਹੇ ਇੱਕ ਆਸ ਦੀ ਕਰਨ ਜਾਗੀ ਸੀ ਦੁਨੀਆ ਭਰ ਦੇ ਦੇ ਮੁਲਕਾਂ ਨੇ ਜਿਹੜਾ ਹੈ ਉਹ ਸਲਾਹਿਆ ਸੀ ਜਿਹੜਾ ਕੋਰੀਡੋਰ ਖੋਲ੍ਹਿਆ ਸੀ ਤੇ ਪਾਰ ਸਰਕਾਰ ਜਿਹੜੀ ਹੈ ਉਹਨੂੰ ਵੀ ਜਿਹੜਾ ਬੰਦ ਕਰਕੇ ਸਿੱਖਾਂ ਦੇ ਧਾਰਮਿਕ ਅਧਿਕਾਰ ਨੂੰ ਜਿਹੜਾ ਕੁਚਲਣ ਦਾ ਯਤਨ ਕਰ ਰਹੀ ਹੈ ਇਹ ਬਹੁਤ ਮੰਦ ਭਾਗਾ ਫੈਸਲਾ ਹੈ ਪਾਰ ਸਰਕਾਰ ਨੂੰ ਤੁਰੰਤ ਤੇ ਤੇ ਵਿਚਾਰ ਕਰਨੀ ਚਾਹੀਦੀ ਹੈ ਸਿੱਖਾਂ ਦੇ ਜਜ਼ਬਾਤਾਂ ਦੇ ਨਾਲ ਨਾ ਖੇਡਿਆ ਜਾਵੇ ਸਿੱਖਾਂ ਨੂੰ ਉਹਨਾਂ ਦੇ ਧਾਰਮਿਕ ਸਥਾਨਾਂ ਤੋਂ ਰੋਕਣਾ ਜਿਹੜਾ ਹੈ ਇਹ ਮਹਾ ਅਪਰਾਧ ਦੀ ਸ਼੍ਰੇਣੀ ਚਾਹੁੰਦਾ ਤੇ ਇਹ ਮਹਾ ਅਪਰਾਧ ਜਿਹੜਾ ਹੈ ਉਹ ਭਾਰਤ ਸਰਕਾਰ ਨਾ ਕਮਾਵੇ ਸਿੱਖ ਇਸ ਫੈਸਲੇ ਦੇ ਨਾਲ ਬਹੁਤ ਆਵਾਜ਼ਾਰ ਹੋਏ ਨੇ ਬੜੇ ਦੁਖੀ ਹੋਏ ਨੇ ਜੇ ক্রিকেট ਮੈਚ ਹੋ ਸਕਦਾ ਹੈ ਤੇ ਫਿਰ ਧਾਰਮਿਕ ਯਾਤਰਾ ਕਿਉਂ ਨਹੀਂ ਫਿਰ ਕਰਤਾਰਪੁਰ ਸਾਹਿਬ ਦਾ ਕੋਰੀਡੋਰ ਕਿਉਂ ਨਹੀਂ ਖੁੱਲ ਸਕਦਾ ਇਸ ਸਾਰ ਸਾਰ ਸਿੱਖਾਂ ਦੇ ਪ੍ਰਤੀ ਭਾਰਤ ਸਰਕਾਰ ਦੇ ਮਨ ਦੇ ਵਿੱਚ ਬੇਈਮਾਨੀ ਹੈ ਜਿਹੜੀ ਚਿੱਠੀ ਚਿੱਠੀ ਦੇ ਰਾਹੀਂ ਜਿਹੜਾ ਉਹ ਚਲਕੀ ਹੈ ਔਰ ਅਸੀਂ ਜੇ ਜਿਹੜੀ ਵਿਰੋਧਤਾ ਕਰਦੇ ਆ ਔਰ ਭਾਰਤ ਸਰਕਾਰ ਨੂੰ ਇਹ ਕਹਿੰਦੇ ਆ ਕਿ ਇਸ ਫੈਸਲੇ ਦੇ ਉੱਤੇ ਮੁੜ ਵਿਚਾਰ ਕਰੇ ਤੇ ਨਹੀਂ ਮੈਂ ਸਿੱਖ ਸੰਤਾਂ ਨੂੰ ਇਹ ਅਪੀਲ ਕਰਦਾ ਕਿ ਜ਼ੋਰਦਾਰ ਜਿਹੜਾ ਹੈ ਇਹਦਾ ਵਿਰੋਧ ਕੀਤਾ ਜਾਵੇ ਔਰ ਦੁਨੀਆ ਭਰ ਦੇ ਸਿੱਖਾਂ ਨੂੰ ਕਹਿੰਨਾ ਹੈ ਕਿ ਆਪੋ ਆਪਣੇ ਮੁਲਕਾਂ ਦੇ ਵਿੱਚ ਆਪੋ ਆਪਣੇ ਮੰਚਾਂ ਦੇ ਉੱਤੇ ਸਿੱਖਾਂ ਦੇ ਨਾਲ ਭਾਰਤ ਸਰਕਾਰ ਵੱਲੋਂ ਕੀਤੇ ਧਾਰਮਿਕ ਅਧਿਕਾਰਾਂ ਦੀ ਜਿਹੜੀ ਉਲੰਘਣਾ ਜਾਂ ਧਾਰਮਿਕ ਆਧਾਰਾਂ ਨੂੰ ਉਜਾੜਨ ਦਾ ਜਿਹੜਾ ਮਾਮਲਾ ਇਹ ਜ਼ੋਰਦਾਰ ਠੱਗ ਦੇ ਨਾਲ ਜਿਹੜਾ ਉਠਾਉਂ